ਕਦੋਂ ਜਿਹੜੀ ਗੇਮ ਦੇ ਵਿੱਚ ਖੇਡਣ ਦੀ ਦਿਲਚਸਪੀ ਬਣੀ, ਕਦੋਂ ਖੇਡਣਾ ਸ਼ੁਰੂ ਕਰਿਆ?
मैं PAU में प्रैक्टिस करता था हरिंदर सर और गुरप्रीत सर के अंडर, तो उन्होंने मतलब कॉम्पिटिशन्स की तैयारी वगैरह कराई थी।
ਹੂੰ
तो जैसे जैसे उन्होंने मतलब सिखाया, मोटिवेट किया, एक्सपीरियंस दिया, तो बस वैसे ही कंपटीशन खेलने शुरू कर दिए।
ਹੂੰ ਤਾਂ ਉਸ ਟਾਈਮ ਕਿੰਨਾ ਕੁ ਡਰ ਸੀਗਾ ਮਨ ਦੇ ਵਿੱਚ ਜਾਂ?
ਡਰ ਤਾਂ ਨਹੀਂ ਕਹਿ ਸਕਦੇ, ਪਰ ਐਕਸਾਈਟਮੈਂਟ ਕਹਿ ਸਕਦੇ ਹਾਂ, ਕਿਉਂਕਿ ਮੈਂ ਸੀਨੀਅਰ ਨਾਲ ਹੀ ਪ੍ਰੈਕਟਿਸ ਕਰਦਾ ਰਿਹਾ, ਤਾਂ ਫਿਰ ਜਦੋਂ ਮਤਲਬ ਆਪਣੇ ਏਜ ਗਰੁੱਪ ਨਾਲ ਖੇਡਦੇ ਆ ਤਾਂ ਵਧੀਆ ਖੇਲਿਆ।
ਤਾਂ ਜਦੋਂ ਇਸ ਚੀਜ਼ ਦੀ ਸ਼ੁਰੂਆਤ ਹੋਈ ਹੈ ਤਾਂ ਘਰੋਂ ਕਿੰਨਾ ਕੁ ਸਪੋਰਟ ਰਿਹਾ?
ਸਰ, ਘਰ ਤੋਂ ਤਾਂ ਪੂਰਾ ਸਪੋਰਟ ਸੀਗਾ, ਮਤਲਬ ਦਾਦੂ ਦਾਦੀ, ਪਾਪਾ ਮੰਮਾ, ਮਤਲਬ ਸਾਰੇ ਗੇਮ ਨੂੰ ਸਪੋਰਟ ਕਰਦੇ ਸੀ। ਮੇਰੇ ਪਾਪਾ ਵੀ ਸਪੋਰਟਸਮੈਨ ਰਹਿ ਚੁੱਕਿਆ, ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਸੀ, ਉਹਨਾਂ ਨੇ ਗੇਮ 'ਚ ਪਾਇਆ ਸੀ।
ਸਟੱਡੀ ਕਿਵੇਂ ਮੈਨੇਜ ਕਰਦੇ ਹੋ?
ਸਟੱਡੀ ਵੀ ਨਾਲ ਨਾਲ ਬੈਲੈਂਸ ਕਰਨੀ ਪੈਂਦੀ ਹੈ। 10th 'ਚ ਵੀ ਮੇਰੇ 90% ਆਇਆ।
ਅੱਛਾ ਜੀ। ਮੈਡਲ ਕਾਫੀ ਸਾਰੇ ਇਕੱਠੇ ਕੀਤੇ ਹੋਏ ਨੇ, ਤਾਂ ਇਹ ਕਿੰਨੇ ਕੁ ਸਾਲ ਦੀ ਜਿਹੜੀ ਕਮਾਈ ਹੈ ਇਹਨੂੰ ਕਹਿ ਸਕਦੇ ਹਾਂ ਆਪਾਂ?
5-6 ਸਾਲ ਦੀ ਕਹਿ ਸਕਦੇ ਹੋ ਤੁਸੀਂ, ਮਤਲਬ ਪ੍ਰੈਕਟਿਸ ਤਾਂ 5-6 ਸਾਲ ਤੋਂ ਹੀ ਸ਼ੁਰੂ ਕੀਤੀ ਸੀ, 3 ਸਾਲ ਹੋ ਗਏ ਮਤਲਬ ਟੂਰਨਾਮੈਂਟ ਖੇਡਦੇ, ਤਾਂ ਮੈਡਲ ਉਹ 'ਚ ਆਇਆ।
ਗੁਰੂ ਚੰਗਾ ਹੋਵੇ, ਤਗੜਾ ਹੋਵੇ, ਜਿਹਨੇ ਇੱਕ ਆਪਣਾ ਜਿਹੜਾ ਚੇਲਾ ਉਹ ਚੰਡਿਆ ਹੋਵੇ, ਤਾਂ ਹੀ ਚੇਲਾ ਵਧੀਆ ਨਿਕਲ ਕੇ ਸਾਹਮਣੇ ਆਉਂਦਾ।
ਹਾਂਜੀ, ਹਰਿੰਦਰ ਕੋਚ ਸਾਹਿਬ ਤਾਂ ਬਹੁਤ ਮਤਲਬ ਗਾਲਾਂ ਕੱਢਦੇ ਆ, ਪਰ ਉਹਨਾਂ ਗਾਲਾਂ 'ਚ ਸਭ ਅਸੀਂ ਸਿੱਖਦੇ ਹਾਂ। ਉਹ ਸਿਖਾਉਂਦੇ, ਮਤਲਬ ਕੁੱਟ, ਉਹਨਾਂ ਦੇ ਕੁੱਟ ਖਾ ਕੇ ਵੀ ਅਸੀਂ ਸਿੱਖਦੇ ਰਹਿੰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪੰਜਾਬ ਦੇ ਲੁਧਿਆਣੇ ਦੀ ਗਲੀਆਂ ਵਿੱਚ ਘੁੰਮਦੇ ਹੋਏ ਕੁਝ ਬੱਚੇ ਜਦੋਂ ਇੱਕ ਨੈਸ਼ਨਲ ਲੈਵਲ 'ਤੇ ਪਹੁੰਚਦੇ ਨੇ ਤਾਂ ਬੜੀ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ। ਤਾਂ ਅੱਜ ਇੱਕ ਉਸੇ ਬੱਚੇ ਦੇ ਘਰ ਪਹੁੰਚੇ ਹਾਂ, ਤਾਂ ਉਮਰ ਮਹਿਜ਼ 16 ਸਾਲ ਹੈ ਤੇ ਨੈਸ਼ਨਲ ਖੇਡ ਚੁੱਕੇ ਨੇ ਤੇ ਗੋਲਡ ਮੈਡਲ ਵੀ ਜਿੱਤਿਆ। ਤਾਂ ਇੱਕ ਵਾਰੀ ਰੂਬਰੂ ਹੁੰਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀ ਨੈਸ਼ਨਲ ਖੇਡੇ ਹੋ ਤੇ ਗੋਲਡ ਮੈਡਲ ਵੀ ਜਿੱਤਿਆ।
Thank you.
ਤੇ ਕਦੋਂ ਜਿਹੜੀ ਗੇਮ ਦੇ ਵਿੱਚ ਖੇਡਣ ਦੀ ਦਿਲਚਸਪੀ ਬਣੀ, ਕਦੋਂ ਖੇਡਣਾ ਸ਼ੁਰੂ ਕਰਿਆ?
आज से 4-5 साल पहले ना मैं सिस्टर के साथ जाता था PAU university practice करने, तो उधर उनके साथ मतलब धीरे धीरे इंटरेस्ट बढ़ गया, तो मतलब फिर लगन लग गई, फिर आगे आगे खेल रोज़ प्रैक्टिस करनी शुरू कर दी बस फिर।
ਹੂੰ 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 ਤੇ ਫਿਰ ਇਸ ਚੀਜ਼ ਦੀ ਜਰਨੀ ਕਿਵੇਂ ਸ਼ੁਰੂ ਹੋਈ, ਜਦੋਂ ਇੱਕ ਆਪਾਂ ਪਹਿਲਾਂ ਨੋਰਮਲ ਖੇਡਦੇ ਸੀਗੇ, ਫਿਰ ਕੰਪੀਟੀਸ਼ਨ ਦੇ ਵਿੱਚ ਜਾਣ ਦਾ ਜਦੋਂ ਸ਼ੁਰੂ ਕੀਤਾ ਤਾਂ ਉਦੋਂ ਐਕਸਪੀਰੀਅੰਸ ਕਿਸ ਤਰੀਕੇ ਦਾ ਸੀਗਾ ਜਦੋਂ ਫਸਟ ਜਿਹੜਾ ਕੀ ਹੈ ਕੰਪੀਟੀਸ਼ਨ ਖੇਡਿਆ ਸੀਗਾ?
मैं PAU में प्रैक्टिस करता था हरिंदर सर और गुरप्रीत सर के अंडर, तो उन्होंने मतलब कॉम्पिटिशन्स की तैयारी वगैरह कराई थी।
ਹੂੰ
तो जैसे जैसे उन्होंने मतलब सिखाया, मोटिवेट किया, एक्सपीरियंस दिया, तो बस वैसे ही कंपटीशन खेलने शुरू कर दिए।
ਹੂੰ ਹੂੰ
फिर कंपटीशन खेलने और इंटरेस्ट बढ़ा, बस फिर वैसे ही आगे आगे चलते रहे।
ਡਰ ਕਿੰਨਾ ਕੁ ਲੱਗਿਆ ਸੀ ਜਦੋਂ ਪਹਿਲੀ ਵਾਰੀ ਐਜ਼ ਅ ਕੰਪੀਟੀਸ਼ਨ ਦੇ ਤੌਰ ਦੇ ਉੱਤੇ ਗਰਾਊਂਡ ਦੇ ਵਿੱਚ ਉਤਰੇ ਸੀਗੇ, ਹੈ ਨਾ, ਤਾਂ ਉਸ ਟਾਈਮ ਕਿੰਨਾ ਕੁ ਡਰ ਸੀਗਾ ਮਨ ਦੇ ਵਿੱਚ ਜਾਂ?
ਡਰ ਤਾਂ ਨਹੀਂ ਕਹਿ ਸਕਦੇ, ਪਰ ਐਕਸਾਈਟਮੈਂਟ ਕਹਿ ਸਕਦੇ ਹਾਂ, ਕਿਉਂਕਿ ਮੈਂ ਸੀਨੀਅਰ ਨਾਲ ਹੀ ਪ੍ਰੈਕਟਿਸ ਕਰਦਾ ਰਿਹਾ, ਤਾਂ ਫਿਰ ਜਦੋਂ ਮਤਲਬ ਆਪਣੇ ਏਜ ਗਰੁੱਪ ਨਾਲ ਖੇਡਦੇ ਆ ਤਾਂ ਵਧੀਆ ਖੇਲਿਆ।
ਤੇ ਜਦੋਂ ਫਸਟ ਪਹਿਲੀ ਵਾਰੀ ਖੇਡਿਆ ਸੀਗਾ ਤਾਂ ਉਸ ਟਾਈਮ ਕਿਹੜੇ ਏਜ ਗਰੁੱਪ ਦੇ ਨਾਲ ਖੇਡਿਆ ਸੀਗਾ?
ਫਸਟ ਟਾਈਮ ਅੰਡਰ 14 ਖੇਡਿਆ ਸੀ ਮੈਂ,
ਹੂੰ
ਅੰਡਰ 14 ਏਜ ਗਰੁੱਪ ਵਿੱਚ ਖੇਡਿਆ ਸੀ।
ਤਾਂ ਜਦੋਂ ਇਸ ਚੀਜ਼ ਦੀ ਸ਼ੁਰੂਆਤ ਹੋਈ ਹੈ ਤਾਂ ਘਰੋਂ ਕਿੰਨਾ ਕੁ ਸਪੋਰਟ ਰਿਹਾ? ਕਿਉਂਕਿ ਜਦੋਂ ਕੋਈ ਵੀ ਆਪਾਂ ਗੇਮ ਸ਼ੁਰੂ ਕਰਦੇ ਹਾਂ, ਕਿਸੇ ਵੀ ਪਾਸੇ ਵੱਧਦੇ ਹਾਂ, ਤਾਂ ਸਭ ਤੋਂ ਵੱਧ ਸਪੋਰਟ ਜਿਹੜੀ ਘਰਦਿਆਂ ਦੀ ਜ਼ਰੂਰਤ ਹੁੰਦੀ ਹੈ ਉਸ ਚੀਜ਼ ਦੀ।
ਨਹੀਂ ਸਰ, ਘਰ ਤੋਂ ਤਾਂ ਪੂਰਾ ਸਪੋਰਟ ਸੀਗਾ, ਮਤਲਬ ਦਾਦੂ ਦਾਦੀ, ਪਾਪਾ, ਮੰਮਾ, ਮਤਲਬ ਸਾਰੇ ਗੇਮ ਨੂੰ ਸਪੋਰਟ ਕਰਦੇ ਸੀ। ਮੇਰੇ ਪਾਪਾ ਵੀ ਸਪੋਰਟਸਮੈਨ ਰਹਿ ਚੁੱਕਿਆ, ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਸੀ, ਉਹਨਾਂ ਨੇ ਗੇਮ 'ਚ ਪਾਇਆ ਸੀ ਮੈਨੂੰ।
ਅੱਛਾ, ਮਤਲਬ ਸਪੋਰਟਸਮੈਨਸ਼ਿਪ ਜਿਹੜੀ ਕੀ ਹੈ ਖੂਨ ਦੇ ਵਿੱਚ ਚੱਲਦੀ ਆ ਰਹੀ, ਇਸੇ ਕਰਕੇ ਰੁਝਾਨ ਵੀ ਜ਼ਿਆਦਾ ਉਹਨਾਂ ਚੀਜ਼ਾਂ ਵੱਲ ਹੋਇਆ ਕਿ ਹੁਣ ਆਪ ਵੀ ਤੁਸੀਂ ਨੈਸ਼ਨਲ ਖੇਡੇ ਹੋ ਅਤੇ ਗੋਲਡ ਮੈਡਲ।
ਹਾਂਜੀ, ਮੇਰੇ ਪਾਪਾ ਵੀ ਮੈਨੂੰ ਸਿਖਾਉਂਦੇ ਰਹੇ ਆ, ਉਹ ਵੀ ਹੈਂਡਬਾਲ ਖੇਡੇ ਸੀ ਅਤੇ ਉਹਨਾਂ ਨੇ ਵੀ ਮੈਨੂੰ ਬਹੁਤ ਸਿਖਾਇਆ।
ਹੂੰ ਹੂੰ। ਅੱਛਾ, ਮਤਲਬ ਸ਼ੁਰੂਆਤ ਇਸ ਦੀ ਘਰੋਂ ਹੀ ਹੋਈ ਹੈ, ਘਰੋਂ ਹੀ ਦੇਖਿਆ। ਚਲੋ ਜਿੱਦਾਂ ਪਹਿਲਾਂ ਤੁਹਾਡੇ ਪਾਪਾ ਖੇਡਦੇ ਹੁੰਦੇ ਸੀਗੇ, ਤਾਂ ਉਹਨਾਂ ਤੋਂ ਕਿੰਨੇ ਕੁ ਗੁਣ ਸਿੱਖੇ ਨੇ ਵੀ ਕਿਸ ਤਰੀਕੇ ਨਾਲ ਖੇਡਣੇ? ਕਿਉਂਕਿ ਜਦੋਂ ਗੁਰੂ ਘਰੇ ਹੀ ਬੈਠਾ ਹੋਵੇ ਤਾਂ ਨਾ ਉਸਦਾ ਇੱਕ ਅਲੱਗ ਬੈਨੀਫਿਟ ਮਿਲਦਾ ਲਾਈਫ ਦੇ ਵਿੱਚ।
ਹਾਂਜੀ, ਉਹ ਛੋਟੀ ਛੋਟੀ ਮਿਸਟੇਕ ਮੇਰੀ ਨੋਟਿਸ ਕਰਕੇ ਮੈਨੂੰ ਦੱਸਦੇ ਸੀ, ਫਿਰ ਉਸ 'ਚ ਇੰਪਰੂਵਮੈਂਟ ਕਰਦੇ ਸੀ।
ਹੂੰ ਹੂੰ
ਫਿਰ ਉਹ ਮੈਂ ਸਰ ਨਾਲ ਡਿਸਕਸ ਕਰਦਾ ਸੀ ਗਰਾਊਂਡ 'ਚ, ਤਾਂ ਮਤਲਬ ਉਹ ਠੀਕ ਹੋ ਜਾਂਦੀ ਮਿਸਟੇਕ।
ਹੂੰ। ਤਾਂ ਇਸ ਦੇ ਨਾਲ ਫਿਰ ਸਟੱਡੀ ਕਿਵੇਂ ਮੈਨੇਜ ਕਰਦੇ ਹੋ? ਤਾਂ ਮੈਂ ਇੱਕ ਵਾਰ ਨਾ ਉੱਧਰ ਕਹੂੰਗਾ ਜ਼ਰੂਰ ਥੋੜ੍ਹਾ ਜਿਹਾ ਦਿਖਾਉਣ ਵੀ ਜੇਕਰ ਸਪੋਰਟਸ ਦੇ ਵਿੱਚ ਧਿਆਨ ਆ ਤਾਂ ਸਪੋਰਟਸ 'ਤੇ ਆਪਾਂ ਦੇਖਦੇ ਹਾਂ ਵੀ ਜਦੋਂ ਬੰਦਾ ਇਹਦੇ ਵਿੱਚ ਸਪੋਰਟਸਮੈਨਸ਼ਿਪ ਵਾਲੀ ਜਿਹੜੀ ਕਿ ਸਪਿਰਿਟ ਆਉਂਦੀ ਹੈ ਤਾਂ ਕੰਸੰਟਰੇਸ਼ਨ ਕਾਫੀ ਵੱਧ ਜਾਂਦਾ ਉਸ ਤੋਂ ਬਾਅਦ। ਤਾਂ ਉਸ ਤੋਂ ਬਾਅਦ ਫਿਰ ਸਟੱਡੀ ਵੱਲ ਕਿਸ ਤਰੀਕੇ ਦਾ ਫੋਕਸ ਹੈਗਾ ਇਹਦੇ ਨਾਲ ਨਾਲ?
ਸਟੱਡੀ ਵੀ ਨਾਲ ਨਾਲ ਬੈਲੈਂਸ ਕਰਨੀ ਪੈਂਦੀ ਹੈ। 10th 'ਚ ਵੀ ਮੇਰੇ 90% ਆਇਆ।
ਅੱਛਾ ਜੀ।
ਹਾਂਜੀ, ਤਾਂ ਉਹ ਸਟੱਡੀ ਵੀ ਨਾਲ ਨਾਲ ਬੈਲੈਂਸ ਕਰ ਰਿਹਾ।
ਹੂੰ। ਤੇ ਹੁਣ ਪਲੱਸ 1 'ਚ ਹੋ ਗਏ ਹੋ, ਕਿਹੜੀ ਸਟਰੀਮ ਜਿਹੜੀ ਕਿ ਚੂਜ਼ ਕੀਤੀ ਹੈ?
ਮੈਂ ਹਜੇ ਸੁਪਰ ਮੈਡੀਕਲ ਕੀਤਾ।
ਸੁਪਰ ਮੈਡੀਕਲ ਹੈ।
ਹਾਂਜੀ।
ਤੇ ਕਿਸ ਤਰੀਕੇ ਦਾ ਹੁਣ ਅੱਗੇ ਰਹਿਣ ਵਾਲਾ ਹੈ? ਕਿਉਂਕਿ ਜਿੱਦਾਂ ਮੈਂ 16 ਸਾਲ ਦੀ ਉਮਰ ਦੇ ਵਿੱਚ ਨੈਸ਼ਨਲ ਖੇਡੇ ਹੋ ਤੇ ਇੰਟਰਨੈਸ਼ਨਲ ਜਾਣ ਦੇ ਕੀ ਵਿਚਾਰ ਨੇ, ਉਹਦੀ ਪ੍ਰੈਕਟਿਸ ਕਿਸ ਤਰੀਕੇ ਨਾਲ ਚੱਲਦੀ ਪਈ ਹੈ?
ਹਜੇ ਤਾਂ ਪ੍ਰੈਕਟਿਸ ਕਰ ਰਿਹਾ, ਹਜੇ ਤਾਂ ਬਹੁਤ ਲੋੜ ਹੈ ਅਗਲੇ ਲੈਵਲ 'ਤੇ ਜਾਣ ਦੀ, ਬਹੁਤ ਪ੍ਰੈਕਟਿਸ ਦੀ ਲੋੜ ਹੈ।
ਹੂੰ ਹੂੰ। ਰੂਟੀਨ ਕੀ ਰਹਿੰਦੀ ਹੈ ਸਾਰੇ ਦਿਨ ਦੀ? ਕਿੰਨਾ ਕੁ ਸਮਾਂ ਜਿਹੜਾ ਕੀ ਹੈ ਪ੍ਰੈਕਟਿਸ ਨੂੰ ਦਿੰਦੇ ਹੋ, ਉਹ ਫਿਰ ਉਹਦੇ ਵਿੱਚੋਂ ਸਟੱਡੀ ਵਾਸਤੇ ਕਿਵੇਂ ਮੈਨੇਜ ਕਰਦੇ ਹੋ ਸਾਰਾ ਸਮਾਂ?
ਮਤਲਬ ਜਿਵੇਂ ਮਤਲਬ ਨੋਰਮਲ ਡੇਜ਼ ਹੁੰਦਾ, ਉਹ 'ਚ ਮੋਰਨਿੰਗ 'ਚ ਪ੍ਰੈਕਟਿਸ ਹੁੰਦੀ ਹੈ ਸਾਡੀ 2 ਘੰਟੇ, ਅਤੇ ਉਹ ਤੋਂ ਬਾਅਦ ਈਵਨਿੰਗ 'ਚ 5 ਤੋਂ 8, 8:30 ਵੀ ਵੱਜ ਜਾਂਦੇ ਆ।
ਹੂੰ
ਉਹ ਤੋਂ ਬਾਅਦ ਆ ਕੇ ਨਹਾ ਧੋ ਕੇ ਫਿਰ ਪੜ੍ਹਨ ਲੱਗ ਜਾਂਦਾ।
ਹੂੰ। ਤਾਂ ਇੱਕ ਵਾਰ ਨਾ ਮੈਨੂੰ ਜਿੱਦਾਂ ਨਿਗਾਹ ਪੈ ਰਹੀ ਹੈ, ਮੈਡਲ ਕਾਫੀ ਸਾਰੇ ਇਕੱਠੇ ਕੀਤੇ ਹੋਏ ਨੇ, ਤਾਂ ਇਹ ਕਿੰਨੇ ਕੁ ਸਾਲ ਦੀ ਜਿਹੜੀ ਕਮਾਈ ਹੈ ਇਹਨੂੰ ਕਹਿ ਸਕਦੇ ਹਾਂ ਆਪਾਂ ਇਹ?
5-6 ਸਾਲ ਦੀ ਕਹਿ ਸਕਦੇ ਹੋ ਤੁਸੀਂ, ਮਤਲਬ ਪ੍ਰੈਕਟਿਸ ਤਾਂ 5-6 ਸਾਲ ਤੋਂ ਹੀ ਸ਼ੁਰੂ ਕੀਤੀ ਸੀ, 3 ਸਾਲ ਹੋ ਗਏ ਮਤਲਬ ਟੂਰਨਾਮੈਂਟ ਖੇਡਦੇ, ਤਾਂ ਮੈਡਲ ਉਹ 'ਚ ਆਇਆ।
ਹੂੰ ਹੂੰ। ਜਦੋਂ ਟੂਰਨਾਮੈਂਟ ਖੇਡਦੇ ਹੋ, ਜਦੋਂ ਸਾਰੀ ਆਪਾਂ ਆਪਣੀ ਪਰਫੋਰਮੈਂਸ ਦੇ ਲੈਂਦੇ, ਉਸ ਤੋਂ ਬਾਅਦ ਜਦੋਂ ਇੱਕ ਨੇਮ ਅਨਾਊਂਸ ਹੁੰਦਾ ਵੀ ਕਿਸ ਦਾ ਫਸਟ ਪੋਜੀਸ਼ਨ ਆਈ, ਸੈਕਿੰਡ ਆਈ ਹੈ, ਹੈ ਨਾ, ਉਸ ਤਰੀਕੇ ਨਾਲ, ਤਾਂ ਉਸ ਸਮੇਂ ਕਿਸ ਤਰੀਕੇ ਦਾ ਹੁੰਦਾ ਵੀ ਜਦੋਂ ਉੱਥੇ ਜਾ ਕੇ ਸਟੇਜ 'ਤੇ ਗਲ ਦੇ ਵਿੱਚ ਮੈਡਲ ਪੈਂਦਾ ਤਾਂ ਕਿੰਨੀ ਕੁ ਪ੍ਰਾਊਡ ਮੂਮੈਂਟ ਮਹਿਸੂਸ ਹੁੰਦੀ ਹੈ?
ਪ੍ਰਾਊਡ ਮੂਮੈਂਟ ਹੀ ਹੁੰਦਾ, ਮਤਲਬ ਜੋ ਇੰਨੇ ਮਤਲਬ ਬੰਦੇ ਹੁੰਦੇ ਆ, ਉਹ 'ਚ ਵਿੱਚੋਂ ਵਧੀਆ ਪਰਫੋਰਮੈਂਸ ਦਿੰਦੇ ਆ ਤਾਂ ਮੈਡਲ ਮਿਲਦਾ ਤਾਂ ਮਤਲਬ ਵਧੀਆ ਹੀ ਲੱਗਦਾ।
ਜਦੋਂ ਥਕਾਵਟ ਵਗੈਰਾ ਵੀ ਹੁੰਦੀ ਹੈ ਕਦੇ ਕਿ ਮੀਨਸ ਜਿੱਦਾਂ ਜਜ਼ਬਾ ਬਣਿਆ ਹੀ ਰਹਿੰਦਾ ਵੀ ਮੀਨਸ ਹਰੇਕ ਸਮਾਂ ਹਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ?
ਨਹੀਂ, ਐਨਰਜੀ ਲੈਵਲ ਤਾਂ ਲੋ ਡਾਊਨ ਤਾਂ ਹੁੰਦੇ ਰਹਿੰਦੇ, ਪਰ ਮੋਟੀਵੇਟ ਰਹਿਣਾ ਚਾਹੀਦਾ ਬਸ ਗੇਮ ਲਈ।
ਤੇ ਉਹਨੂੰ ਫਿਰ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ? ਕਿਉਂਕਿ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਯੂਥ ਹੈ ਨਾ ਜਿਹੜਾ ਤੁਹਾਡੀ ਉਮਰ ਦਾ ਜਾਂ ਤੁਹਾਡੇ ਤੋਂ ਥੋੜ੍ਹਾ ਜਿਹੜਾ ਛੋਟਾ, ਤਾਂ ਉਹ ਇਸ ਚੀਜ਼ ਦਾ ਬਹਾਨਾ ਲਾਉਂਦਾ ਹੋਇਆ ਨਜ਼ਰ ਆਉਂਦਾ ਜੀ ਅਸੀਂ ਥੱਕੇ ਹੋਏ ਹਾਂ, ਅਸੀਂ ਇਹ ਨਹੀਂ ਕਰ ਸਕਦੇ।
ਥੱਕਣਾ ਕੋਈ ਬਹਾਨਾ ਤਾਂ ਨਹੀਂ ਹੈਗਾ, ਪਰ ਉਹ ਹੋ ਜਾਂਦਾ ਵਿੱਚ ਵਿੱਚ ਥੱਕ ਜਾਂਦਾ ਬੰਦਾ, ਪਰ ਫਿਰ ਕੰਟੀਨਿਊ ਅੱਗੇ ਹੋ ਜਾਂਦਾ।
ਮਤਲਬ ਜਿਵੇਂ ਆਪਾਂ ਤੁਸੀਂ ਗੱਲ ਕੀਤੀ, ਕੋਈ ਬਹਾਨਾ ਨਹੀਂ ਹੈਗਾ, ਪਰ ਹਮੇਸ਼ਾ ਆਪਾਂ ਦੇਖਦੇ ਹਾਂ ਕਿ ਇਸੇ ਚੀਜ਼ ਦਾ ਸਹਾਰਾ ਲੈ ਕੇ ਫਿਊਚਰ ਵੱਲ ਕੰਸੰਟਰੇਸ਼ਨ ਕਿਤੇ ਨਾ ਕਿਤੇ ਘੱਟ ਜਾਂਦਾ। ਪਰ ਜਿਵੇਂ ਤੁਸੀਂ ਨੈਸ਼ਨਲ ਖੇਡੇ ਹੋ, ਸਟੱਡੀਜ਼ ਵੱਲ ਵੀ ਫੋਕਸ ਹੈਗਾ, 90% 10th ਦੇ ਵਿੱਚ ਵੀ ਆਏ ਨੇ, ਤਾਂ ਉਹਨਾਂ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ ਛੋਟਾ ਜਿਹਾ ਤੁਹਾਡੇ ਵੱਲੋਂ?
ਮੇਰੇ ਵੱਲੋਂ ਇਹੀ ਮੈਸੇਜ ਹੈ, ਮਤਲਬ ਦੋਨਾਂ ਨੂੰ ਬੈਲੈਂਸ ਕਰਕੇ ਚਲੋ, ਸਪੋਰਟਸ ਅਤੇ ਸਟੱਡੀ, ਮਤਲਬ ਪੂਰਾ ਫੋਕਸ ਲਗਾਓ ਕਰੀਅਰ ਉੱਤੇ ਹਜੇ ਆਪਣਾ।
ਘਰੇ ਕਿਸ ਤਰੀਕੇ ਦਾ ਮਾਹੌਲ ਜਦੋਂ ਬਣਿਆ, ਨੈਸ਼ਨਲ ਜਿੱਤ ਕੇ ਘਰੇ ਆਏ? ਕਿਉਂਕਿ ਤੁਸੀਂ ਦੱਸਿਆ ਵੀ ਦਾਦਾ ਦਾਦੀ ਨਾਲ ਬਹੁਤ ਪਿਆਰ ਹੈ, ਹੈ ਨਾ, ਅਤੇ ਫਾਦਰ ਵੀ ਆਪ ਸਪੋਰਟਸਮੈਨ ਰਹਿ ਚੁੱਕੇ ਨੇ, ਉਹਨਾਂ ਨੇ ਸਿਖਾਇਆ ਵੀ ਹੈ, ਤਾਂ ਉਹਨਾਂ ਵੱਲੋਂ ਕਿੰਨੀ ਕੁ ਹੱਲਾਸ਼ੇਰੀ ਮਿਲੀ, ਕਿੰਨਾ ਕੁ ਪਿਆਰ ਉਸ ਸਮੇਂ ਮਿਲਿਆ ਤੁਹਾਨੂੰ?
ਸਾਰੇ ਸਾਰੇ ਖੁਸ਼ ਸੀਗੇ ਉਸ ਟਾਈਮ, ਮਤਲਬ ਮੈਡਲ ਮੁਡਲ ਜਦ ਮੈਂ ਲੈ ਕੇ ਆਇਆ, ਟਰੋਫੀ ਲੈ ਕੇ ਆਇਆ ਤਾਂ ਸਾਰੇ ਖੁਸ਼ ਸੀਗੇ ਪੂਰੇ।
ਮੈਂ ਪੁੱਛ ਰਿਹਾ ਵੀ ਕਿੱਦਾਂ ਯਾਨੀ ਕਿ ਉਸ ਸਮੇਂ ਇੰਜੋਏ ਕੀਤਾ ਉਸ ਮੂਮੈਂਟ ਨੂੰ, ਕਿਉਂਕਿ ਉਹ ਮੂਮੈਂਟ ਇੱਕ ਪ੍ਰੀਸ਼ੀਅਸ ਮੂਮੈਂਟ ਹੁੰਦੀ ਜਿਹਦੀ ਕਹਿ ਲਓ ਕੋਈ ਮੁੱਲ ਨਹੀਂ ਹੁੰਦਾ ਉਸ ਮੂਮੈਂਟ ਦਾ, ਇਹ ਮਿਹਨਤ ਕਰਕੇ ਜਿੱਤਣੀ ਪੈਂਦੀ ਹੈ।
ਹਾਂਜੀ, ਮਤਲਬ ਜਦੋਂ ਮੈਂ ਘਰੇ ਆਇਆ ਸੀ ਮੈਡਲ ਲੈ ਕੇ, ਮਤਲਬ ਦਾਦੂ ਦਾਦੀ ਪੂਰੇ ਖੁਸ਼ ਸੀ। ਮੈਂ ਉਹਨਾਂ ਦੇ ਫੀਟ ਟੱਚ ਕੀਤੇ, ਫਿਰ ਉਹਨਾਂ ਨੇ ਆਸ਼ੀਰਵਾਦ ਦਿੱਤਾ ਮਤਲਬ।
ਇੱਕ ਵਾਰ ਨਾ ਜਦੋਂ ਬੰਦਾ ਕਿਸੇ ਵੀ ਸਪੋਰਟਸ ਦੇ ਵਿੱਚ ਹੁੰਦਾ ਜਾਂ ਕਿਸੇ ਵੀ ਕਿੱਤੇ ਦੇ ਵਿੱਚ ਹੁੰਦਾ, ਤਾਂ ਸਮਟਾਈਮਸ ਬ੍ਰੇਕਡਾਊਨ ਜ਼ਰੂਰ ਦੇਖਣ ਨੂੰ ਮਿਲਦਾ ਵੀ ਕਦੇ ਮਨ ਨਹੀਂ ਕਰਦਾ ਹੁੰਦਾ ਜਾਂ ਕਦੇ ਬੰਦਾ ਡੀਮੋਟੀਵੇਟ ਜਿਹਾ ਹੁੰਦਾ, ਤਾਂ ਜਦੋਂ ਕਿਤੇ ਕੁਛ ਇਸ ਤਰੀਕੇ ਦਾ ਮਾਹੌਲ ਬਣਦਾ ਤਾਂ ਉਹਨੂੰ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ?
ਡੀਮੋਟੀਵੇਟ ਬੰਦਾ ਉਦੋਂ ਹੋ ਜਾਂਦਾ ਜਦ ਮਤਲਬ ਪਰਫੋਰਮੈਂਸ ਵਗੈਰਾ ਡਾਊਨ ਚੱਲ ਜਾਂਦੀ ਹੈ, ਪ੍ਰੈਕਟਿਸ ਕਰਨ ਤੋਂ ਬਾਅਦ ਵੀ ਮਤਲਬ ਪਰਫੋਰਮੈਂਸ ਨਹੀਂ ਆਉਂਦੀ, ਉਦੋਂ ਬਹੁਤ ਲੋ ਹੋ ਜਾਂਦਾ ਬੰਦਾ। ਪਰ ਫਿਰ ਧੀਰੇ ਟਾਈਮ ਨਾਲ ਧੀਰੇ ਧੀਰੇ ਫਿਰ ਵਾਪਿਸ ਕਮਬੈਕ ਹੋ ਜਾਂਦਾ।
ਤੇ ਜਿੱਦਾਂ ਜਦੋਂ ਫੀਲਡ ਦੇ ਵਿੱਚ ਹੁੰਦੇ ਹੋ, ਜਦੋਂ ਮੀਨਸ ਗਰਾਊਂਡ ਦੇ ਵਿੱਚ ਹੁੰਦੇ ਹੋ, ਤਾਂ ਕੋਚ ਤੋਂ ਕਿੰਨੇ ਕੁ ਵਾਰੀ ਕੁੱਟ ਵਗੈਰਾ ਜਾਂ ਗਾਲਾਂ ਵਗੈਰਾ ਪਈਆਂ? ਕਿਉਂਕਿ ਇਹ ਆਮ ਆਪਾਂ ਦੇਖਦੇ ਹਾਂ ਵੀ ਇੱਕ ਜੇਕਰ ਗੁਰੂ ਚੰਗਾ ਹੋਵੇ, ਤਗੜਾ ਹੋਵੇ, ਜਿਹਨੇ ਇੱਕ ਆਪਣਾ ਜਿਹੜਾ ਚੇਲਾ ਉਹ ਚੰਡਿਆ ਹੋਵੇ, ਤਾਂ ਹੀ ਚੇਲਾ ਵਧੀਆ ਨਿਕਲ ਕੇ ਸਾਹਮਣੇ ਆਉਂਦਾ।
ਹਾਂਜੀ, ਹਰਿੰਦਰ ਕੋਚ ਸਾਹਿਬ ਤਾਂ ਬਹੁਤ ਮਤਲਬ ਗਾਲਾਂ ਕੱਢਦੇ ਆ, ਪਰ ਉਹਨਾਂ ਗਾਲਾਂ 'ਚ ਹੀ ਸਭ ਅਸੀਂ ਸਿੱਖਦੇ ਹਾਂ। ਉਹ ਸਿਖਾਉਂਦੇ, ਮਤਲਬ ਕੁੱਟ, ਉਹਨਾਂ ਦੇ ਕੁੱਟ ਖਾ ਕੇ ਵੀ ਅਸੀਂ ਸਿੱਖਦੇ ਰਹਿੰਦੇ ਹਾਂ ਅਤੇ ਗੁਰਪ੍ਰੀਤ ਸਰ ਨੇ ਵੀ ਸਿਖਾਇਆ ਬਹੁਤ ਕੁਝ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਹਾਲੇ ਵੀ ਕਿਸੇ ਨਾ ਕਿਸੇ ਚੀਜ਼ ਦਾ ਬਹਾਨਾ ਲੈ ਕੇ ਪਿੱਛੇ ਰਹਿ ਰਿਹਾ, ਅੱਗੇ ਨਹੀਂ ਆ ਪਾ ਰਿਹਾ, ਜਾਂ ਕਹਿ ਲਓ ਉਸ ਦੇ ਵਿੱਚ ਮੋਟੀਵੇਸ਼ਨ ਦੀ ਕਮੀ ਹੈ, ਉਹਨੂੰ ਕਿਵੇਂ ਮੋਟੀਵੇਟ ਕਰਨਾ ਚਾਹੋਗੇ?
ਮੇਰੇ ਵੱਲੋਂ ਇਹੀ ਮੈਸੇਜ ਹੈ ਕਿ ਮਤਲਬ ਫੋਨ ਫੂਨ ਨੂੰ ਕੱਟ ਕਰਕੇ ਆਪਣਾ ਫਿਜ਼ੀਕਲ ਸਪੋਰਟਸ ਵੱਲ ਧਿਆਨ ਦਿਓ, ਨਾਲੇ ਸਟੱਡੀ ਤਾਂ ਪੈਰਲਲ ਚੱਲੂਗੀ। ਦੋਵੇਂ ਚੀਜ਼ਾਂ ਮਤਲਬ ਵਧੀਆ ਤਰੀਕੇ ਨਾਲ ਕਰੋ, ਹੋ ਜਾਊਗਾ।
ਜਦੋਂ ਨੈਸ਼ਨਲ ਜਿੱਤਿਆ ਤਾਂ ਗੋਲਡ ਵੱਲੋਂ ਜਿਹੜੀ ਆਪਣੀ ਗਵਰਨਮੈਂਟ ਵੱਲੋਂ ਕੀ ਸਹਾਇਤਾ ਉਸ ਸਮੇਂ ਕੁਝ ਮਿਲੀ ਕਿ ਨਹੀਂ, ਕੁਝ ਜਿੱਦਾਂ ਐਪਰੀਸੀਏਸ਼ਨ ਅਵਾਰਡ ਵਗੈਰਾ ਕੁਛ?
ਨਹੀਂ, ਗੌਰਮੈਂਟ ਵੱਲੋਂ ਇੱਕ ਮਤਲਬ ਅਸੈਂਬਲੀ ਟਾਈਪ ਹੋਈ ਸੀ, ਉਹ 'ਚ ਉਹਨਾਂ ਨੇ ਟਰੋਫੀ ਵਗੈਰਾ, ਮੈਡਲ ਵਗੈਰਾ ਦਿੱਤੇ ਸੀ ਸਟੇਜ 'ਤੇ।
ਕੈਸ਼ ਪ੍ਰਾਈਜ਼ ਕੋਈ ਵੀ ਨਹੀਂ?
ਕੈਸ਼ ਪ੍ਰਾਈਜ਼ ਉਹਨਾਂ ਨੇ ਫੋਰਮ ਕੱਢੇ ਸੀ, ਉਹ ਭਰਤੇ ਸੀ। ਹੁਣ ਪਤਾ ਨਹੀਂ ਕਦੋਂ ਮਿਲੇਗਾ।
ਉਹ ਉਡੀਕ ਹੈ ਹਾਲੇ।
ਹਾਂਜੀ।
ਤਾਂ ਇਹ ਸਨ ਸਾਡੇ ਨਾਲ ਪਾਰਸ, ਜਿਨ੍ਹਾਂ ਨੇ ਹੈਂਡਬਾਲ ਦੇ ਵਿੱਚ ਨੈਸ਼ਨਲ ਗੋਲਡ ਮੈਡਲ ਜਿੱਤਿਆ। ਤਾਂ ਸੁਭਾਅ ਦੇ ਥੋੜ੍ਹੇ ਜਿਹੇ ਸ਼ਰਮੀਲੇ ਨੇ, ਸੰਗਾਊ ਨੇ, ਗੱਲਬਾਤ ਥੋੜ੍ਹੀ ਜਿਹੀ ਘੱਟ ਕਰਦੇ ਨੇ, ਪਰ ਫਿਰ ਵੀ ਜੋ ਗੱਲ ਕੀਤੀ ਹੈ ਤੁਸੀਂ ਸੁਣੀ ਹੈ ਅਤੇ ਕਾਫੀ ਸਟੀਕ ਗੱਲਾਂ ਨੇ ਅਤੇ ਜਾਣਿਆ ਵੀ ਕਿਸ ਤਰੀਕੇ ਦਾ ਸਾਰਾ ਸਫ਼ਰ ਰਿਹਾ ਜਦੋਂ ਸ਼ੁਰੂ ਕੀਤਾ, ਉਸ ਤੋਂ ਬਾਅਦ ਨੈਸ਼ਨਲ ਤੱਕ ਦਾ ਸਫ਼ਰ ਹੈ ਅਤੇ ਅਗਲੇ ਸਫ਼ਰਾਂ ਦੀ ਤਿਆਰੀ ਹੈ ਉਹ ਬਾ ਕਮਾਲ ਚੱਲਦੀ ਪਈ ਹੈ, ਰੋਜ਼ਾਨਾ ਚੱਲਦੀ ਪਈ ਹੈ। ਅਤੇ ਇੱਦਾਂ ਦੀ ਹੋਰ ਵਧੀਆ ਵਧੀਆ ਸਟੋਰੀਜ਼ ਤੁਹਾਨੂੰ ਲੁਧਿਆਣਾ ਸ਼ਹਿਰ ਜਾਂ ਕਹਿ ਲਓ ਪੰਜਾਬ ਦੇ ਵਿੱਚੋਂ ਕੱਢ ਕੇ ਲੈ ਕੇ ਆਉਂਦੇ ਰਵਾਂਗੇ। ਤਾਂ ਤੁਸੀਂ ਦੇਖ ਰਹੇ ਹੋ the city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.